ਟੋਲਰੈਂਸ ਪਾਲਿਸੀ ਅਗੇਂਸਟ ਆਰਗੇਨਾਈਜ਼ ਕ੍ਰਾਈਮ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਆਰਗੇਨਾਈਜ਼ ਕ੍ਰਾਈਮ ਕ੍ਰਿਮੀਨਲਸ ਔਰ ਜਿਹੜੇ ਗੈਂਗਸਟਰਸ ਨੇ ਉਹਨਾਂ ਖਿਲਾਫ ਬੜਾ ਸਖਤ ਐਕਸ਼ਨ ਲਿਆ ਗਿਆ ਔਰ ਬਹੁਤ ਸਾਰੇ ਲੋਕ ਅਰੈਸਟ ਹੋਏ ਨੇ ਔਰ ਆਮਜ਼ਰ ਨੇ ਮਿਨਿਸ਼ਨ ਕਾਫੀ ਮਾਤਰਾ ਚ ਉਹਨਾਂ ਤੋਂ ਫੜਿਆ ਗਿਆ ਕੱਲ ਦੁਪਹਿਰ ਦੇ ਟਾਈਮ ਤੇ ਛਾਟਾ ਏਰੀਏ ਦੇ ਵਿੱਚ ਇੱਕ ਬੜਾ ਅਨਫੋਰਚੂਨੇਟ ਮਰਡਰ ਹੋਇਆ ਸੀਗਾ ਔਰ ਉਸ ਤੋਂ ਬਾਅਦ ਇਮੀਡੀਏਟਲੀ ਸਾਰੀਆਂ ਟੀਮ ਜਿਹੜੀਆਂ ਸੀ ਵੀ ਸਵੰਗ ਇਨ ਟੂ ਐਕਸ਼ਨ ਸਾਰਿਆਂ ਨੇ ਅਲੱਗ-ਅਲੱਗ ਟੀਮਾਂ ਬਣੀਆਂ ਕਿਉਂਕਿ ਮਿਊਨਿਸਪਲ ਕਮਿਸ਼ਨਰ ਕਮਿਸ਼ਨਰ ਸੀਗੇ ਜੰਡਿਆਲਾ ਗੁਰੂ ਦੇ ਰਜਿੰਦਰ ਸਿੰਘ ਔਰ ਉਸ ਤੋਂ ਬਾਅਦ ਸਾਰੀਆਂ ਟੀਮਾਂ ਜਦੋਂ ਵਰਕ ਕੀਤਾ ਹੈ ਚ ਹਿਊਮਨ ਇੰਟੈਲੀਜੈਂਸ ਬੜਾ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਇਹਨੂੰ ਔਰ ਟੈਕਨੀਕਲੀ ਵੀ ਸਾਰਾ ਅਸੀਂ ਦੇਖਿਆ ਤੋਂ ਪਹਿਲਾਂ ਬੰਦਿਆਂ ਦੀ ਅਸੀਂ ਪਛਾਣ ਕੀਤੀ ਪਛਾਣ ਕਰਨ ਤੋਂ ਬਾਅਦ ਫਿਰ ਅਸੀਂ ਡਿਵੈਲਪ ਕੀਤੀ ਇਨਫੋਰਮੇਸ਼ਨ ਔਰ ਸਭ ਤੋਂ ਪਹਿਲਾਂ ਗੋਵਿੰਦਵਾਲ ਸਾਹਿਬ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਜਾ ਕੇ ਜਿਹੜੀ ਪੁਲਿਸ ਪਾਰਟੀ ਨੇ ਰੇਡ ਕੀਤਾ ਜਿੱਥੇ ਜੋਬਨਜੀਤ ਏ ਐਲੀਅਸ ਜੋਬਨ ਜਿਹੜਾ ਕਿ ਇਸ ਇੱਕ ਅਕਿਊਜ਼ਡ ਹੈ ਉਹਨੂੰ ਉੱਥੋਂ ਅਰੈਸਟ ਕੀਤਾ ਗਿਆ ਉਸ ਤੋਂ ਬਾਅਦ ਹੋਰ ਇਨਫੋਰਮੇਸ਼ਨ ਡਿਵੈਲਪ ਕੀਤੀ ਗਈ ਘਰਦਿਆਂ ਨੂੰ ਪੁੱਛਿਆ ਗਿਆ ਨੇ ਰਿਲੇਟਿਵਸ ਨੂੰ ਪੁੱਛਿਆ ਗਿਆ ਔਰ ਉਸ ਤੋਂ ਬਾਅਦ ਅਮਿਤ ਜਿਹੜਾ ਕੋਡੇਸ਼ਾ ਜੰਡਿਆਲੇ ਦਾ ਰਹਿਣ ਵਾਲਾ ਤੇ ਗੁਰਪ੍ਰੀਤ ਐਲੀਅਸ ਡੌਨ ਇਹ ਨਵਾਂ ਕੋਟ ਜੰਡੇ ਵਾਲਾ ਗੁਰੂ ਦਾ ਰਹਿਣ ਵਾਲਾ ਇਹਨਾਂ ਦੋਨਾਂ ਨੂੰ ਗੈਲੈਕਸੀ ਹੋਟਲ ਬੀ ਡਿਵੀਜ਼ਨ ਦੇ ਵਿੱਚ ਇੱਕ ਰੂਮ ਚ ਲੈ ਕੇ ਰਹਿ ਰਹੇ ਸੀ ਉੱਥੋਂ ਗ੍ਰਿਫਤਾਰ ਕੀਤਾ ਗਿਆ। ਔਰ ਉਸ ਤੋਂ ਬਾਅਦ ਫੇਰ ਫਾਲੋਅ ਅਪ ਦੇ ਵਿੱਚ ਪੁਲਿਸ ਪਾਰਟੀ ਸਾਡੀ ਕਿਉਂਕਿ ਮੇਨ ਅਕਿਊਜ਼ ਜਿਹੜਾ ਗੁਰਪ੍ਰੀਤ ਕੋਪੀ ਹੋ ਰਹੀ ਸੀ ਬਿਲਿਆ ਉਹਦੇ ਬਾਰੇ ਪਤਾ ਲੱਗਾ ਸੀ ਚਵਾਲ ਤੋਂ ਨਿਕਲ ਰਿਹਾ ਹੈ ਮੋਟਰਸਾਈਕਲ ਲੈ ਕੇ। ਤਾਂ ਵਿਨੋਦ ਕੁਮਾਰ ਸਾਡੇ ਜਿਹੜੇ ਐਸ ਐਚ ਓ ਛਾਟਾ ਤੇਰੀ ਟੀਮ ਨਾਲ ਇਹਨਾਂ ਦੇ ਡੀ ਐਸ ਪੀ ਜਿਹੜੇ ਯਾਦਵਿੰਦਰ ਸਿੰਘ ਹੈ ਉਹ ਇਹਨਾਂ ਨੇ ਜਦੋਂ ਇੱਧਰ ਨੂੰ ਦੇਖਿਆ ਮੋਟਰਸਾਈਕਲ ਤੇ ਇਹਨੇ ਭਜਾ ਲਿਆ ਕਿਉਂ ਇਸ ਮੋੜ ਦੇ ਉੱਤੇ ਆ ਕੇ ਜਿਵੇਂ ਆਪਾਂ ਦੇਖਿਆ ਇਹਨੇ ਸੋਚਿਆ ਵੀ ਪੁਲਿਸ ਜਿਹੜੀ ਹੈ ਮੇਨ ਰੋਡ ਦੇ ਉੱਤੇ ਕੋਈ ਗੱਡੀ ਦੀ ਸਪੀਡ ਜ਼ਿਆਦਾ ਬੈਨ ਫੜ ਲੈਣਗੇ ਇਹਨੇ ਕੱਚੇ ਰਸਤੇ ਕਰ ਲਿਆ ਉੱਥੇ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਇਹ ਕਾਫੀ ਚਿੱਕੜ ਵੀ ਹੈ ਉੱਥੇ ਜਾ ਕੇ ਦਾ ਮੋਟਰਸਾਈਕਲ ਜਿਹੜਾ ਉਹ ਗਿਰ ਗਿਆ ਉਹਦੇ ਚ ਸਲਿੱਪ ਹੋਇਆ ਤੇ ਇਹਨੂੰ ਫਿਰ ਵਾਰਨਿੰਗ ਦਿੱਤੀ ਗਈ ਇਨਸਪੈਕਟਰ ਬਨੋਦ ਕੁਮਾਰ ਦੀ ਟੀਮ ਵੱਲੋਂ ਕਿ ਤੂੰ ਆਪਣੇ ਆਪ ਨੂੰ ਸਰੈਂਡਰ ਕਰ ਔਰ ਤੋਕੇ ਨੇ ਪੁਲਸਟਾਲ ਕਢ ਲਿਆ ਇਹਨਾਂ ਦੇ ਵਾਲ ਇਮੀਡੀਏਟਲੀ ਫਿਰ ਇਹਨੇ ਇੱਕ ਹਵਾਈ ਫਾਇਰ ਵੀ ਕੀਤਾ ਵਾਰਨਿੰਗ ਦੇ ਨਾਲ ਨਾਲ ਉਹਨੇ ਮੁੜ ਕੇ ਪੁਲਿਸ ਦੇ ਉੱਤੇ ਫਿਰ ਇੱਕ ਜਵਾਬੀ ਫਾਇਰ ਕਰ ਦਿੱਤਾ ਜਿਹੜਾ ਕਿ ਸਾਹਮਣੇ ਜਿਹੜੀ ਸ਼ਮਸ਼ਾਨ ਘਾਟ ਦੀ ਕੰਦ ਹੈ ਉਹਦੇ ਉੱਤੇ ਲੱਗਿਆ ਪੁਲਿਸ ਦੀ ਵਹੀਕਲ ਦੇ ਨੇੜੇ ਉਸ ਤੋਂ ਬਾਅਦ ਫਿਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਜਿਹੜਾ ਫਾਇਰ ਕੀਤਾ ਤੇ ਜੋ ਇਹਦੀ ਗੋਡੇ ਦੇ ਕੋਲ ਲੱਗਿਆ ਉਹਦੇ ਨਾਲ ਇੰਜਰਡ ਹੋਇਆ ਤੇ ਇਹਦੇ ਤੋਂ ਜਿਹੜਾ ਕ੍ਰਾਈਮ 'ਚ ਵਰਤਿਆ ਗਿਆ ਮੋਟਰਸਾਈਕਲ ਹੈ ਔਰ ਇੱਕ ਗਲੌਕ ਪਿਸਟਲ 9mm ਉਹ ਬ੍ਰਾਮਧੋਇਆ ਇਹਨੂੰ ਸਿਵਲ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਸੀ ਔਰ ਇਹਨਾਂ ਦੀ ਜਿਹੜੀ ਮੋਡਲੀ ਪੁੱਛਗਿੱਛ ਹੈ ਉੱਥੋਂ ਇਹੀ ਪਤਾ ਲੱਗਿਆ ਕਿ ਜੰਡੇਆਲਾ ਗੁਰੂ ਏਰੀਏ ਦੇ ਵਿੱਚ ਇਹਨਾਂ ਦੀ ਪੁਰਾਣੀ ਕ੍ਰਿਮੀਨਲ ਗੈਂਗਸ ਦੀ ਉੱਥੇ ਰਾਈਵਲਰੀ ਚੱਲ ਰਹੀ ਹੈ ਔਰ ਆਪਸ 'ਚ ਕਾਫੀ ਇਹਨਾਂ ਦੀ ਜਿਹੜੀ ਹੈ ਕਸ਼ਮਕਸ਼ ਹੈ ਔਰ ਕਾਫੀ ਐਨਿਮੋਸਿਟੀ ਜਿਹਨੂੰ ਕਹਿ ਸਕਦੇ ਆ ਆਪਸ ਕਟੱਣ ਬਹੁਤ ਵਧੀ ਹੋਈ ਹੈ ਤੇ ਇਹਦਾ ਜਿਹੜਾ ਭਰਾ ਹੈ ਗੁਰਪ੍ਰੀਤ ਇਲੀਅਸ ਗੋਪੀ ਦਾ ਕਿਸ਼ਨ ਦੇ ਬਾਰੇ ਪਤਾ ਲੱਗਿਆ ਜੋ ਕਿ ਮਿਡਲ ਈਸਟ ਸ਼ਾਇਦ ਭੱਜ ਗਿਆ ਹੈ ਉਥੋਂ ਉਹ ਆਪਰੇਟ ਕਰ ਰਿਹਾ ਹੈ ਜਿਹੜੀ ਲੇਟੈਸਟ ਇਹਨਾਂ ਦੀ ਆਪਸ ਵਿੱਚ ਵਜਾ ਰੰਜਿਸ਼ ਪਤਾ ਲੱਗੀ ਹੈ ਕਿ ਇਹ ਜਿਹੜਾ ਗੁਰਪ੍ਰੀਤ ਗੋਪੀ ਹੁਣੀ ਨੇ ਇਹਨਾਂ ਦੇ ਫੈਮਿਲੀ ਨੂੰ ਉੱਚ ਕਿੱਚ ਵਾਸਤੇ ਫੜਿਆ ਗਿਆ ਸੀ ਡਰੱਗਸ ਦੇ ਵਿੱਚ ਇਨਵੋਲਵਮੈਂਟ ਦੀ ਇਹਨਾਂ ਨੂੰ ਸ਼ੱਕ ਸੀ ਵੀ ਸਾਨੂੰ ਇਹਨੇ ਹਰਜਿੰਦਰ ਸਿੰਘ ਐਮਸੀ ਨੇ ਫਸਾਇਆ ਉਹ ਇੱਕ ਇਹਨਾਂ ਦਾ ਮੇਨ ਡੇਟਾ ਜਿਹੜਾ ਇਹਨੂੰ ਕੜਤਰ ਨੂੰ ਹੋਰ ਤਿੱਖਾ ਕਰਨ ਵਾਲੇ ਗੱਲ ਸੀ ਕਿ ਜੇ ਗੁਰਪ੍ਰੀਤ ਗੋਪੀ ਦੇ ਖਿਲਾਫ ਦੇਖੀ ਆਪਾਂ ਐਨਡੀਪੀਐਸ ਐਕਟ ਦੇ ਦੋ ਮੁਕੱਦਮੇ ਦਰਜ ਨੇ ਥਾਣਾ ਮੱਤੇਵਾਲ ਅੰਮ੍ਰਿਤਸਰ ਰੂਰਲ ਔਰ ਇੱਕ ਐਨਡੀਪੀਐਸ ਦਾ ਪੀਐਸ ਜੰਡੇਆਲਾ ਔਰ ਇਹਦਾ ਇੱਕ ਇਹ 307 ਦਾ ਜਿਹੜਾ ਮੁਕੱਦਮਾ ਹੈ ਇਹਦੇ ਭਰਾ ਕਰਨ ਦੇ ਖਿਲਾਫ ਹੈ ਜੰਡੇਆਲੇ ਦੇ ਵਿੱਚ ਜਿਹੜੇ ਤੇ ਮਦਈ ਮੁਕੱਦਮਾ ਹਰਜਿੰਦਰ ਸਿੰਘ ਜੋ ਮ੍ਰਿਤਕ ਨੇ ਉਹਨਾਂ ਵੱਲੋਂ ਦਰਜ ਕਰਾਇਆ ਗਿਆ ਤੇ ਇੱਕ ਹੋਰ 307 ਦਾ ਜੰਡੇਆਲੇ ਦੇ ਵਿੱਚ ਉਹ ਵੀ ਇਹਨਾਂ ਦੇ ਰਿਸ਼ਤੇਦਾਰ ਦੇ ਖਿਲਾਫ ਦਰਜ ਹੈ ਇਹ ਆਪਾਂ ਮੋਟੀ ਜੀ ਗੱਲ ਦੇਖੀਏ ਤੇ ਇਸ ਕੇਸ ਦੇ ਵਿੱਚ ਇੱਕ 9mm ਪਿਸਟਲ ਬਲੌਕ ਜਿਹਦੇ ਨਾਲ ਕੇ ਮਰਡਰ ਹੋਇਆ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜੇ ਦੋਨੋਂ ਯੂਜ਼ ਹੋਏ ਕ੍ਰਾਈਮ 'ਚ ਉਹ ਚਾਰੋਂ ਮੇਨ ਮੁਲਜ਼ਮ ਜਿਹੜੇ ਫੜੇ ਗਏ ਆ ਤੇ ਇਹਦੇ 'ਚ ਜਿਹੜੀ ਤੁਹਾਨੂੰ ਹੋਰ ਵੀ ਸ਼ੇਅਰ ਕਰਦਾ ਜਿਵੇਂ ਕੱਲ ਵੀ ਪ੍ਰੈਸ ਨੂੰ ਦੱਸਿਆ ਗਿਆ ਸੀ ਜਿਹੜੇ ਪਹਿਲਾਂ ਅਸੀਂ ਬੰਦੇ ਫੜੇ ਸੀ ਚਾਨ ਤੇ 75 ਜੰਡਿਆਲਾ ਗੁਰੂ ਦੇ ਉਹ ਵੀ ਦੋਨੋਂ ਬੰਦੇ ਜਿਹੜੇ ਆ ਉਹ ਇਨਵੋਲਡ ਨੇ ਇਸ ਕਿਸ਼ਨ ਗੈਂਗ ਦੇ ਨਾਲ ਔਰ ਉਹਨਾਂ ਤੇ ਵੀ ਅਸੀਂ ਜਿਹੜੀ ਪੁਛਕ ਚੱਲ ਰਹੀ ਉਹਨੂੰ ਤਾਂ ਵੀ ਕਲੌਕ ਪਿਸਟਲ ਮਿਲਿਆ ਸੀ ਉਹ ਵੀ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੇ ਇੱਕ ਦਿਨ ਪਹਿਲਾਂ ਹੀ ਫੜੇ ਆ। ਤੋਂ ਇਹਦੇ ਚ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਰਲ ਨੇ ਵੀ ਮੈਨੂੰ ਦੱਸਿਆ ਕਿ ਉਹ ਵੀ ਉਹਨਾਂ ਨੇ ਕਾਫੀ ਗੈਂਗ ਦੇ ਉੱਤੇ ਕੰਮ ਕੀਤਾ ਨੇ ਤੇ ਕਾਫੀ ਬੰਦੇ ਪਹਿਲਾਂ ਅਰੈਸਟ ਕੀਤੇ ਆ। ਤੇ ਇਹਨਾਂ ਦਾ ਜਿਹੜਾ ਏਰੀਆ ਆਫ ਆਪਰੇਸ਼ਨ ਹੈ ਉਹ ਅੰਮ੍ਰਿਤਸਰ ਰੂਰਲ ਤੇ ਮੇਨ ਤਰਨਤਾਰ ਨੇ। ਔਰ ਕੱਲ ਜਿਹੜਾ ਇਹ ਮੰਨਪਾਗੀ ਘਟਨਾ ਹੋਈ ਤੁਹਾਨੂੰ ਪਤਾ ਹੀ ਹੈ ਕਿ ਕਿਸੇ ਵਿਆਹ ਦੇ ਸਮਾਗਮ ਚ ਆਇਆ। ਅੱਜ ਕੇ ਸ਼ਾਇਦ ਨਹੀਂ ਪਤਾ ਲੱਗੇਗਾ। ਇਹਨਾਂ ਨੇ ਉਸ ਗੱਲ ਦੀ ਪੈਰਵੀ ਕੀਤੀ ਤੇ ਉਹਨਾਂ ਨੂੰ ਕੱਲਾ ਤੇ ਜਿਹੜਾ ਅਨਵੇਅਰ ਦੇਖ ਕੇ ਤੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਇਹ ਸਾਰੀ ਜਿਹੜੀ ਕਾਰਵਾਈ ਹੈ ਆਰਗੇਨਾਈਜ਼ਡ ਨੈਟਵਰਕ ਜਿਹੜਾ ਐਡਾ ਵੱਡਾ ਕ੍ਰਾਈਮ ਦਾ ਬਸਟ ਕੀਤਾ ਇਹ 8 ਘੰਟਿਆਂ ਚ ਕੀਤਾ ਇਹਦੇ ਸਾਡੇ ਆਫੀਸਰ ਜਿਹਨਾਂ ਨੇ ਮੇਨ ਰੋਲ ਪਲੇ ਕੀਤਾ ਉਹ ਦੇ ਡੀਸੀਪੀ ਜਗਜੀਤ ਵਾਲੀਆ ਸਾਹਿਬ ਦੀ ਸੁਪਰਵੀਜ਼ਨ ਏ ਡੀਸੀਪੀ ਹਰਪਾਲ ਸਿੰਘ ਸਾਡੇ ਏਸੀਪੀ ਯਾਦਵਿੰਦਰ ਸਿੰਘ ਜਿਹੜੇ 에어ਪੋਰਟ ਅਹ ਦਿਨ ਰਾਤ ਨੇ ਹਰਮਿੰਦਰ ਸਿੰਘ ਸਾਡੇ ACP ਇਨਵੈਸਟੀਗੇਸ਼ਨ CIA ਦੀਆਂ ਸਾਰੀਆਂ ਟੀਮਾਂ ਰਵੀ ਕੁਮਾਰ ਤੇ ਮੋਲਕ SHO ਸ਼ਰਟਾ ਵਿਨੋਦ ਕੁਮਾਰ ਇਹਨਾਂ ਦੀ ਜਿਹੜੀ ਟੀਮ ਹੈ ਇਹਨਾਂ ਨੇ ਅਣਥੱਕ ਮਿਹਨਤ ਕੀਤੀ ਹੈ ਔਰ ਮੈਂ ਦਿਲੀ ਮੁਬਾਰਕਬਾਦ ਦਿੰਨਾ ਆਈ ਫੀਲ ਵੈਰੀ ਪ੍ਰਾਊਡ ਆਫ ਦ ਟੀਮ ਔਰ ਇਹਨਾਂ ਵਾਸਤੇ ਮਨਜੋਗ ਡੀਜੀ ਸਾਹਿਬ ਨੇ ਵੀ ਕਿਹਾ ਕਿ ਵਾਜਬ ਇਹਨਾਂ ਨੂੰ ਨਾਮ ਵੀ ਦਿੱਤੇ ਜਾਣਗੇ ਤੋਂ ਮੈਨੂੰ ਇਸ ਗੱਲ ਤੇ ਦੱਸਦੇ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਜਿਹੜੇ ਵੀ ਜੋ ਡਿਸਰਵਿੰਗ ਨਹੀਂ ਉਹਨਾਂ ਦੇ ਨੂੰ ਰეკਮੈਂਡ ਕਰਾਂਗੇ ਝੰਡਿਆਲਾ ਅਤੇ ਬਾਅਦ ਇਹਨਾਂ ਨਾਲ ਵੀ ਹੋਰ ਜਾਂ ਉਸ ਤੋਂ ਪਹਿਲਾਂ ਕੋਈ ਹੋਰ ਕੱਟਰਾਵਾ ਇਹਦੇ ਹੈਗੀਆਂ ਜਿਹੜੀਆਂ ਕੀਤੀਆਂ ਨੇ ਇਸ ਤਰ੍ਹਾਂ ਦੀਆਂ ਐ ਹੁਣ ਅਸੀਂ ਪੁਛੇ ਵਿੱਚ ਕਰ ਰਹੇ ਹਾਂ ਜੀ ਮੇਨ ਅਕਿਊਜ਼ ਜਿਹੜਾ ਗੁੱਪੀ ਹੈ ਉਹ ਇੰਜਰਡ ਹੈ ਦੂਜਿਆਂ ਦੀ ਪੁੱਛ ਕੇ ਚੱਲ ਰਹੀ ਹੈ ਤੁਹਾਨੂੰ ਜਿਵੇਂ ਦੱਸਿਆ ਪਹਿਲਾਂ ਵੀ ਇਹਨਾਂ ਨੇ ਇੱਕ ਘਰ ਦੇ ਉੱਤੇ ਫਾਇਰਿੰਗ ਕੀਤੀ ਜਿਹੜੇ ਦੋ ਮੁੰਡੇ ਇਹਨਾਂ ਦੇ ਨਾਲ ਦੇ ਪਹਿਲਾਂ ਫੜੇ ਆ ਔਰ ਐਸਐਸਪੀ ਸਾਹਿਬ ਰੂਰਲ ਨੇ ਮੈਨੂੰ ਦੱਸਿਆ ਕਿ ਉਹਨਾਂ ਨੇ ਵੀ ਕਾਫੀ ਪਹਿਲਾਂ ਇਹਨਾਂ ਦੇ ਗੈਂਗਸ ਦੋਨਾਂ ਦੇ ਉੱਤੇ ਕੰਮ ਕਰ ਰਹੇ ਹੈ ਬੇਸਿਕਲੀ ਇਹ ਉਸ ਏਰੀਏ ਦੇ ਵਿੱਚ ਕਾਫ ਕਿ ਪਰ gerade ਕੋਲ ਕਰਾ ਚੱਲ ਰਿਹਾ ਉੱਥੇ ਤੋਂ ਮੈਨੂੰ ਲੱਗਦਾ ਕਿ ਇਹ ਫੜੇ ਜਾਣ ਨਾ ਉਸ ਏਰੀਆ ਚ ਵੀ ਜਿਹੜੀ ਹੈ ਸ਼ਾਂਤੀ ਆ। ਜੇ ਜੇਲ੍ਹ ਤੋਂ ਬਾਹਰ ਆਏ ਨੇ ਜੀ ਇਹ ਥੋੜਾ ਦੇਰ ਪਹਿਲਾਂ ਜੇਲ੍ਹ ਤੋਂ ਬਾਹਰ ਆਏ ਨੇ ਜੀ ਉਸ ਹਾਂਜੀ 24 ਚਾਹੇ ਜਿਹੜੇ ਜਿਹੜੇ ਫੜੇ ਗਏ ਉਹਨਾਂ ਦਾ ਨਾਮ ਇੱਕ ਵਾਰੀ ਦੱਸੋ ਕਿਹੜੇ ਜਿਹੜੇ ਰਿਹਾਸਤ ਹੋ ਚੁੱਕੇ ਜੋਬਨਜੀਤ 엘ੀਅਸ ਜੋਬਨ son of ਜੋਗਿੰਦਰ ਸਿੰਘ ਵਿਲੇਜ ਨੰਗਲ ਗੁਰੂ ਥਾਣਾ ਜੰਡਿਆਲਾ ਅਮਰਸਰ ਰੂਰਲ 22 ਸਾਲ ਦੀ ਉਮਰ ਹੈ ਅਨਇੰਪਲੋਇਡ ਹੈ ਮਿਡਲ ਤੱਕ ਪਾਸ ਹੈ ਕੋਈ ਕਿਰਨ ਰਿਕਾਰਡ ਨਹੀਂ ਇਹਦੀ ਅਰੈਸਟ ਢੂੰਡਾ ਪਿੰਡ ਹੈ ਗੋਇੰਦਵਾਲ ਸਾਹਿਬ ਤਰਨਤਾਰਨ ਤੋਂ ਹੋਈ ਹੈ ਕੱਲ ਅਮਿਤ ਸਨ ਆਫ ਗੋਰਾ ਰੈਜ਼ੀਡੈਂਟ ਆਫ ਕੋਡੇ ਸ਼ਾ ਜੰਡਿਆਲਾ 19 ਸਾਲ 8ਵੀਂ ਤੱਕ ਪੜਿਆ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੋਟਲ ਗੈਲੈਕਸੀ ਤੋਂ ਫੜਿਆ ਗਿਆ ਗੁਰਪ੍ਰੀਤ ਏਲੀਅਸ ਡੌਨ ਸਨ ਆਫ ਲਖਵਿੰਦਰ ਸਿੰਘ ਵਾਸੀ ਨਵਾਂ ਕੋਟ ਪੀਐਸ ਜੰਡਿਆਲਾ ਗੁਰੂ 18 ਸਾਲ ਇਹ ਵੀ ਅਨਇੰਪਲੋਇਡ ਹੈ ਪਲੱਸ 2 ਪਲੱਸ 1 ਪੜਿਆ ਇਹ ਵੀ ਹੋਟਲ ਗਲੈਕਸੀ ਤੋਂ ਫੜਿਆ ਗਿਆ ਕੱਲ ਗੁਰਪ੍ਰੀਤ ਦੇਲਿਆਸ ਗੋਪੀ son of ਰਾਜਪਾਲ ਸਿੰਘ ਰੈਜ਼ਡੈਂਟ ਆਫ ਮੁਹੱਲਾ ਸ਼ੇਕੂਪੁਰਾ ਡਿੰਡਿਆਲਾ ਗੁਰੂ ਅੰਮ੍ਰਿਤਸਰ 22 ਸਾਲ ਦੀ ਉਮਰ ਹੈ ਇਹ ਵੀ ਅਨਐਮਪਲੋਇਡ ਹੈ ਪੜਿਆ ਲਿਖਿਆ ਹੈ ਨਹੀਂ ਬਿਲਕੁਲ ਇਹਨੂੰ ਫਤਾਪੁਰ ਜਿੱਥੇ ਆਪਾਂ ਖੜੇ ਆ ਮੌਕੇ ਤੇ ਇਨਕਾਊਂਟਰ ਤੋਂ ਬਾਅਦ ਅਰੈਸਟ ਹੋਇਆ ਦੋ ਕੇਸ ਇਹਦੇ ਖਿਲਾਫ ਐਨਡੀਪੀਐਸ ਦੇ ਦਰਜ ਨੇ ਔਰ ਇਹ ਜਿਹੜਾ ਇਸ ਗੈਂਗ ਨੂੰ ਲੀਡ ਕਰ ਰਿਹਾ ਇਸਨੂੰ ਦਾ ਭਰਾ ਹੈ ਕੋਟਰ ਗੈਲੈਕਸੀ ਦਾ ਕੀ ਰੋਲ ਸਰ ਗੈਲੈਕਸੀ ਦਾ ਪੁੱਛ ਹੈਗਾ ਨਹੀਂ ਉਹ ਤਾਂ ਇਹਨਾਂ ਨੇ ਉੱਥੇ ਸ਼ੈਲਟਰ ਲਿਆ ਪਹਿਲਾਂ ਇਹ ਸਾਰੇ ਜਿਹੜੇ ਆ ਗੋਇੰਦਵਾਲ ਗਏ ਉੱਥੋਂ ਫਿਰ ਇਹ ਬੰਦੇ ਨਿਕਲੇ ਆ ਇਹਨਾਂ ਨੇ ਅੱਗੇ ਭੱਜਣ ਦੀ ਤਾਕ ਸੀ ਵੀ ਅਸੀਂ ਛੱਡ ਦਾਂਗੇ ਵੀ ਰਾਤ ਨੂੰ ਰਹਿ ਕੇ ਤੇ ਸਵੇਰੇ ਨਿਕਲ ਜਾਣ ਸਰ ਫੈਮਿਲੀ ਕਹਿ ਰਹੀ ਹੈ ਕਿ ਇਹ ਜਿਹੜਾ ਕਾਉਂਸਲਰ ਮਾਰਿਆ ਗਿਆ ਇਹ ਨਸ਼ਿਆਂ ਤੋਂ ਰੋਕਦਾ ਸੀ ਇਹਨਾਂ ਨੂੰ ਐਦਾਂ ਦੀ ਗੱਲ ਸਾਹਮਣੇ ਆਈ ਹੈ ਦੇਖੋ ਇਹਦੇ ਬਾਰੇ ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਤੁਹਾਨੂੰ ਦੱਸ ਸਕਾਂ ਕਿਉਂਕਿ ਉਹਨਾਂ ਦਾ ਏਰੀਆ ਹੈ ਔਰ ਉਹਨੇ ਮੈਂ ਦੱਸਿਆ ਕਿ ਬੜੀ ਇਫੈਕਟਿਵ ਅਸੀਂ ਕਾਰਵਾਈ ਕਰ ਰਹੇ ਹਾਂ ਦੋਨੋਂ ਗੈਂਗਸ ਦੇ ਸਰ ਪਰਵਾਰ ਇਹ ਇਕਲ ਕਹਿ ਰਿਹਾ ਹੈ ਕਿ ਅਸੀਂ ਅੱਗੇ ਵੀ ਕਈ ਕੰਪਲੇਂਟਸ ਦਿੱਤੀਆਂ ਸੀਗੀਆਂ ਸਾਡੇ ਤੇ ਸਾਡੇ ਘਰ ਤੇ ਫਾਇਰਿੰਗ ਹੋਈ ਕੋਈ ਐਸੀ ਕੰਪਲੇਂਟ ਆਈ ਹੈ ਜੀ ਅੱਗੇ ਕੋਈ ਸਿਕਿਉਰਟੀ ਲੈਣ ਵਾਸਤੇ ਕਿਉਂਕਿ ਜਿਵੇਂ ਐਸਐਸਪੀ ਸਾਹਿਬ ਕਹਿ ਰਹੇ ਕਿ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਕਿ ਇਹਨਾਂ ਨੂੰ ਸਿਕਿਉਰਟੀ ਦਿੱਤੀ ਜਾਵੇ ਦੇਖੋ ਉਹਨਾਂ ਦਾ ਏਰੀਆ ਜੋ ਐਸਐਸਪੀ ਸਾਹਿਬ ਕਹਿ ਰਹੇ ਹਨ ਉਹਨਾਂ ਨੇ ਨੇਚਰਲੀ ਬੜੀ ਵੈਰੀਫਾਈਡ ਔਰ ਕਰੈਕਟ ਵਰਸ਼ਨ ਹੀ ਦਿੱਤੀ ਹੋਏਗੀ ਇਹਦੇ ਬਾਰੇ ਮੈਂ ਨਹੀਂ ਕਮੈਂਟ ਕਰ ਸਕਦਾ ਸਰ ਮ੍ਰਿਤਕ ਤੇ ਕੋਈ ਪਰਚਾ ਹੈ ਮ੍ਰਿਤਕ ਤੇ ਕੋਈ ਪਰਚਾ ਹੈ ਉਹ ਵੀ ਚੈੱਕ ਕਰਨਾ ਪਏਗਾ ਜੀ ਸਰ ਇੱਕ ਕਿਸ਼ਨਾ ਗੈਂਗ ਸੀ ਦੂਜਾ ਗੈਂਗ ਕਿਹੜਾ ਸੀ ਉਪਰ ਹਾਂਜੀ ਬਿਲਕੁਲ ਬਿਲਕੁਲ ਸੀਪੀ ਸਰ ਇੱਕ ਕਿਸ਼ਨਾ ਗੈਂਗ ਦੂਜਾ ਆਪੋਜੀਟ ਗੈਂਗ ਕਿਹੜਾ ਸੀ ਉਹਦਾ ਹੈਪੀ ਜੱਟ ਦਾ ਪਤਾ ਲੱਗ ਰਿਹਾ ਜੀ ਹਾਂਜੀ ਥੈਂਕ ਯੂ